One one.
ਪਿਓ ਸਿਰ ਤੇ ਨਹੀਂ ਆ ਤੇ ਪੁੱਤ ਕੀ ਕਾਂਡਿਆ ਵਾ ਲਸਣ ਲਸਣ ਲਸਣ।
One.
ਸਾਨੂੰ ਵੀ ਕਿਤੇ ਕਰ ਛੋੜ ਇਹ ਕਹਿਣਾ ਸੀ ਵੀ ਇਹ ਜਿੱਦਾਂ ਦੇ ਇਹਦੇ ਕੰਮ ਨੇ ਨਾ, ਇਹਨੇ ਨਹੀਂ ਸੁਧਰਨਾ।
One.
ਇਹਨੂੰ ਫੜ ਬਾਹੋਂ ਤੇ ਘਰੋਂ ਕੱਢੀਏ।
ਉਹ ਮੇਰੀ ਸੁਣ ਲਓ ਗੱਲ।
One.
ਚੱਲ ਇਹਨੂੰ ਕੱਢ ਬਾਹਰ, ਚੱਲ।
ਚਲੋ ਚਲੋ। ਇੱਕੋ
ਮੇਰੀ ਗੱਲ ਸੁਣ ਲਓ, ਮੈਂ ਮੁੜ
ਚੱਲ ਚੱਲ
ਕੰਮ ਹੀ ਕਰੀ ਜਾਂਦੇ ਬਸ।
ਕੇ ਆਉਣਾ ਨਹੀਂ ਜੇ ਘਰ।
ਨਾ ਆਇਆ ਵੀ ਕਿੱਡਾ ਪਖੰਡ ਫੜਿਆ ਇਹਨੇ।
ਕੋਈ ਗੱਲ ਨਹੀਂ, ਜਾਓ।
ਆ ਜਾਓ ਫਿਰ, ਆ ਜਾਓ। ਨਹੀਂ ਮੰਨਦੀ ਸਾਡੇ।
ਫੇਰ ਸ਼ੁਰੂ
ਆ ਜਾਓ, ਖਤਮ ਹੋਇਆ ਕਦੋਂ?
ਆ ਸੁਣਾਣੀ ਨਾ।
ਚਲ
One.
ਚੱਲ ਚੱਲ, ਨਿਕਲ ਬਾਹਰ।
ਨਹੀਂ, ਤੁਸੀਂ ਇੱਥੋਂ ਸ਼ੁਰੂ ਕਰਿਓ।
ਚੱਲ ਬਾਹਰ ਨਿਕਲ।
ਨਹੀਂ, ਤੁਸੀਂ ਕੀ ਕਾ
ਇਹ ਭਾਈ ਯਾਰ।
ਕਾਵਾਂ ਰੋਲੀ ਤੂੰ ਕੀ ਕਾਵਾਂ ਰੋਲੀ?
ਉਹਦਾ ਖੁੱਲਾ ਵਧੀਆ ਜੀ।
One.
ਚੱਲ ਨਿਕਲ ਬਾਹਰ।
ਨਹੀਂ, ਤੁਸੀਂ ਕੀ ਰੌਲਾ ਪਾਇਆ ਵਾ? ਸਾਰੇ ਗਾਰਡ ਬਾਹਰ ਸੁਣਦੇ ਆ।
ਬਾਹਰ ਸਾਰੇ ਸੁਣਦੇ।
ਕਰਾ ਲਓ, ਕਰਾ ਲਓ, ਇੱਥੋਂ ਕਰਾ ਲਓ, ਇੱਥੋਂ ਕਰਾ ਲਓ।
ਹਾਂ, ਨਹੀਂ ਕਰੋ ਇੱਕ ਕੀ ਇਹਨੂੰ ਫੇਰ ਬੋਲੋ ਵਿੱਚ ਤਿੰਨ ਸੈਕਿੰਡ ਦਾ ਸੀ। One.
ਲੈ ਆਣ ਵੀ ਟਪਕੀ ਆ, ਇਹਨੂੰ ਪਤਾ ਲੱਗ ਗਿਆ ਹੋਣਾ ਵਾ ਵੀ ਕੀ ਗੱਲਬਾਤ ਹੋਈ ਆ ਤੇ ਕੀ ਨਹੀਂ, ਤਾਂ ਕਰਕੇ।
ਦਲਜਿੰਦਰ, ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਵਾਰੀ ਨਹੀਂ ਕਿਹਾ ਵੀ ਤੇਰਾ ਨਾਂ ਲੰਦੀ ਮੈਂ ਤੇ ਇੱਕ ਮੈਨੂੰ ਚੇਤਾ ਦਲਜਿੰਦਰ, ਮੈਂ ਤੇ ਤੇਰੇ ਵੱਲ ਦੀ।
One.
ਇਹ ਕੁੜੀ ਆਈ ਹੁਣ ਬਾਹਰ ਕਿਉਂ ਤੂੰ ਨਿਕਲੀ? ਉਹ ਕਿੰਨੀ ਬੋਲ ਕੇ ਗਈ ਆ ਵੀ ਹੁਣ ਵੀ ਤਾਂ ਪਤਾ ਲੱਗਾ ਹੀ ਆ ਨਾ ਕਿੰਨੇ ਸੋਨਾ ਕੱਢਿਆ ਤੇ ਕਿੰਨੇ ਨਹੀਂ। ਮੇਰਾ ਨਾਂ ਲਾ ਕੇ ਆਈ ਸੀ ਜਾ ਕੇ, ਮੇਰੀ ਬੇਇੱਜ਼ਤੀ ਕੀਤੀ ਮੇਰੀ ਸੱਸ ਦੇ ਸਾਹਮਣੇ।
ਕਿਹਦਾ ਨਾਂ ਵੀ ਮੇਰਾ ਨਾਮ ਹੈ? ਕੀ ਕਹਤਾ ਵਾ?
ਦਲਜਿੰਦਰ ਦਾ ਨਾਂ ਲੱਗਾ।
ਤੁਸੀਂ ਸਿਰਫ ਇੰਨੀ ਗੱਲ ਕਹਿਣੀ ਆ, ਤੁਸੀਂ ਤੁਸੀਂ ਕਹਿਣਾ ਵਾ ਵੀ ਜੇ ਹੁਣ ਕੁੜੀ ਬਾਹਰ ਆਈ ਸੀ, ਅੰਦਰੋਂ
ਉਹਨੇ ਹੀ ਕਹਿਣਾ ਫਿਰ ਜਾਂ।
ਅੱਛਾ, ਆਖੀ ਨੀ।
ਬਾਹਰ ਕਿਉਂ ਨਹੀਂ ਆਈ? ਪਤਾ ਜੂਗਾ ਵੀ ਮੇਰੀ ਬੇਇੱਜ਼ਤੀ ਹੋਣੀ ਆ, ਹੁਣ ਤਾਂ ਅੰਦਰ ਵੜੀ ਆ।
ਠੀਕ।
One.
ਮੈਂ ਤੇਰੇ ਵੱਲ ਨਹੀਂ ਵੇਖਣਾ ਵੀ ਤੇਰਾ ਮੂਡ ਖਰਾਬ ਆ ਚਾਹੇ ਕੀ ਗੱਲ ਵਾ, ਉੱਠ ਕੇ ਤੇ ਰੋਟੀ ਪਾਣੀ ਬਣਾ। ਬਹਿ ਕੇ ਨਾ।
ਮੈਂ ਕਹਿੰਦਾ ਤੇ ਕੀ ਗੱਲ ਕਰਦੀ ਹੈ ਇਹਨੇ?
ਬਹਿ।
ਸਾਰਾ ਸਿੱਧਾ ਫੇਰ ਕਹਿ, ਸਾਰਾ ਸੀਨ ਖਰਾਬ ਕਰੀ ਬੈਗ ਨਹੀਂ ਤੇ।
ਪਹਿਲਾਂ ਕਹਿੰਦੀ ਲੰਮੇ ਪਈ ਸੀ।
ਹਾਂ। One.
ਉੱਠ ਕੇ।
ਉੱਠ ਕੇ ਤੇ ਰੋਟੀ ਪਾਣੀ ਕਰ, ਮੈਂ ਤੇਰੇ ਵੱਲ ਨਹੀਂ ਵੇਖੀ ਜਾਣਾ, ਠੀਕ ਹੈ ਨਾ?
ਅੱਛਾ।
ਉੱਠ ਕੇ ਨਹੀਂ ਕਹਿਣਾ ਕਿਉਂਕਿ ਮੈਂ ਤਾਂ ਖਲੋਤੀ ਆ, ਇੰਨਾ ਹੀ ਕਹਿਣਾ।
ਅੱਛਾ।
One.
ਮੇਰੇ ਤੋਂ ਕਿ ਤੇਰੇ ਤੋਂ?
One.
ਤੂੰ ਇੱਕ ਵਾਰੀ ਤੇ ਮੈਨੂੰ ਪੁੱਛ ਲੈਂਦੀ ਵੀ ਮੈਂ ਉਹਦਾ।
One.
ਓਏ ਆ ਜਾ, ਆ ਜਾ ਲਵਲੀ।
ਬਾਹਰ ਹੀ ਬੈਠੇ। ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ਼੍ਰੀ ਅਕਾਲ ਪੁੱਤ।
ਠੀਕ ਠਾਕ ਜੀ?
ਆ ਵਧੀਆ।
ਠੀਕ ਠਾਕ, ਤੂੰ ਸੁਣਾ, ਪਿੰਡ ਠੀਕ ਠਾਕ ਸਭ?
ਹਾਂਜੀ, ਠੀਕ ਠਾਕ ਆ, ਵਧੀਆ। ਆਪਣੀ ਸੁਣਾਓ ਤੁਸੀਂ?
ਹਾਂ, ਆਪ ਵੀ ਠੀਕ ਠਾਕ, ਵਧੀਆ।
ਹੋਰ ਸੁਣਾਓ ਨਿਆਣਿਆਂ ਦਾ, ਬਾਹਰ ਵਾਲਿਆਂ ਦਾ?
ਠੀਕ ਆ, ਸਭ ਵਧੀਆ।
ਅਸੀਂ ਕਿਹੜੀ ਭਾਸ਼ਾ
ਠੀਕ।
ਠੀਕ ਹੈ, ਠੀਕ ਹੈ, ਸਭ ਵਧੀਆ ਹੈ, ਸਭ ਠੀਕ ਹੈ।
ਬੋਲਣ ਦੇ ਹੋ?
ਏਦਾਂ ਹੀ ਕਰਨ ਨਾਲ, ਏਦਾਂ ਹੀ ਕਰਨ ਨਾਲ ਠੀਕ ਹੈ, ਸਭ ਵਧੀਆ ਹੈ।
ਕਿਹੜੀ ਭਾਸ਼ਾ ਚੱਲਦੇ ਭਾਈ ਤੁਸੀਂ?
ਚੱਲ ਯਾਰ।
ਵੱਧ ਤੋਂ ਵੱਧ ਇਹਦੇ ਸੀਨ ਪਾਇਆ ਕਰੋ ਵੀਡੀਓ 'ਚ, ਵੱਧ ਤੋਂ
ਨਹੀਂ ਨਹੀਂ ਨਹੀਂ,
ਠੀਕ ਹੈ, ਸਭ ਵਧੀਆ ਹੈ।
ਵੱਧ।
ਚੱਲ ਯਾਰ ਠੀਕ ਹੈ।
ਕਿਸੇ ਗੱਲ ਦੀ ਕਮੀ ਨਹੀਂ ਹੈ।
ਸੀਤੂ ਹੀ ਬਣ ਗਈ।
ਨਾਲ ਹੀ ਕਹਦੇ ਕਿਸੇ,
ਸੀਤੂ
ਚੱਲ ਯਾਰ।
ਨਾਲ ਹੀ ਕਹਦੇ ਕਿਸੇ ਕੰਮ ਦੀ ਕਮੀ ਨਹੀਂ ਹੈ।
One.
ਹਾਂ ਲਵਲੀ, ਠੀਕ ਆ ਸਭ।
ਪੁੱਤ।
ਕਿ ਨਹੀਂ ਠੀਕ।
ਭੈਣ ਜੀ ਤੁਸੀਂ ਦੱਸ ਦਿਓ ਵੀ ਗਲਤ ਕਿਹੜੇ, ਤਿੱਬੜ ਵਾਲੇ ਗਲਤ ਵਾ ਕਿ ਜਾਂ ਫਿਲਮ ਵਾਲੇ ਗਲਤ ਵਾ?
ਇਹ ਚੱਲ ਯਾਰ।
ਆ ਲਵਲੀ ਠੀਕ ਸਭ।
ਨਹੀਂ ਚੱਲ ਮੈਂ ਕਹਿੰਦਾ ਠੀਕ ਆ।
ਟੋਪੀ ਹਾਂ ਲਵਲੀ ਠੀਕ ਠਾਕ ਆ ਪੁੱਤ, ਨਿਆਣੇ ਵੀ।
ਯਾਰ ਤੂੰ ਚੱਜ ਨਾਲ ਬੋਲ ਤੂੰ।
ਚੱਲ ਯਾਰ। ਇਹ
ਨਹੀਂ ਪੈਕ ਦਾ ਨਹੀਂ ਹੋਣਾ।
ਵੱਡਾ ਹੋ ਗਿਆ ਇਹ ਗੱਲ।
ਨਹੀਂ ਹੁਣ ਪੈਸਿਆਂ ਦਾ ਇਹਨਾਂ ਹਾਂ ਕਰਕੇ ਫਿਰ ਕੀ ਗੱਲਬਾਤ ਹੋਣੀ?
ਪੈਸੇ ਲੈ ਜਾਣੇ ਮੈਂ ਇਹਨਾਂ ਕੋਲ।
ਤੂੰ ਤਾਂ ਪੈਸੇ ਲੈ ਜਾਣੇ ਫਿਰ ਸਾਡੀ।
ਬਾਅਦ ਚ ਫਿਰ ਤੁਸੀਂ ਇਹਨਾਂ ਨੂੰ ਕਹਿਣਾ ਵੀ ਤੁਸੀਂ ਕਿਉਂ ਪੈਸੇ ਦਿੱਤੇ।
ਇਹਨੇ ਪੈਸੇ ਲੈ ਕੇ ਇੱਥੋਂ ਚੱਲ ਜਾਣਾ। ਅੱਛਾ।
ਵਨ।
ਉਹ ਚੱਲ ਕੋਈ ਗੱਲ ਨਹੀਂ ਲਵਲੀ, ਦੇ ਦਿੰਨੇ ਆ ਤੈਨੂੰ ਪੈਸੇ। ਤੂੰ ਇਹ ਸੁਣਾ ਵੀ ਨੌਕਰੀ ਦਾ ਕੀ ਬਣਿਆ ਵਾ?
ਉਹ ਨੌਕਰੀ ਦਾ ਫੁੱਫੜ ਜੀ ਕੀ ਬਣਨਾ, ਫੁੱਫੜ ਨਹੀਂ ਹੋਣੀ।
ਲੈ ਲਾ।
ਫੁੱਫੜ।
ਫੁੱਫਰ।
ਫੁੱਫੜ ਨੀ, ਮੈਨੂੰ ਫੁੱਫੜ ਬੜੇ ਜ਼ੋਰ ਨਾਲ ਕਹਿਣ ਡਿਆ ਮੈਂ ਹੁੰਦਾ ਫੁੱਫੜ ਫੁੱਫੜ।
ਵਨ।
ਸਭ ਠੀਕ ਆ ਲਵਲੀ, ਤੂੰ ਸੁਣਾ।
ਹਾਂਜੀ ਠੀਕ ਠਾਕ ਫੁੱਫੜ ਜੀ, ਵਧੀਆ ਵਾ।
ਪੁੱਤ ਪਿੰਡੋਂ ਆਉਣ ਡਿਆ ਕਿ ਗਾੜੀਆਂ ਕਿਤੇ ਆਇਆ ਵਾ?
ਉਹ ਨਹੀਂ ਨਹੀਂ ਭੂਆ ਜੀ, ਪਿੰਡੋਂ ਹੀ ਆਉਣ ਡਿਆ ਵਾਂ।
ਤੇ ਲੈ ਕੱਲਾ ਆ ਗਿਆ ਵਾ, ਹਰਪਿੰਦਰ ਨੂੰ ਲੈ ਆਉਂਦਾ ਨਾਲ ਜਾਂ ਮੰਮੀ ਨੂੰ ਲੈ ਆਉਂਦਾ।
ਉਹ ਡਈਆਂ ਸੀ ਕੰਮ ਧੰਦਾ ਕਰਨ ਘਰ ਦਾ, ਮੈਂ ਵੀ ਕੰਮ ਹੀ ਆਇਆ ਮਾੜਾ ਜਿਹਾ ਤੁਹਾਡੇ ਵੱਲ।
ਦੱਸੋ।
ਉਹ ਦੱਸਣਾ ਫੁੱਫੜ ਜੀ ਕੀ ਆ, ਐਵੇਂ ਲੋੜ ਪੈ ਗਈ ਥੋੜੇ ਜਿਹੇ ਪੈਸਿਆਂ ਦੀ, ਰੁਪਈਆ ਦਸ ਕੁ ਹਜ਼ਾਰ ਚਾਹੀਦਾ ਸੀ।
ਅੱਛਾ।
ਆਹੋ।
ਉਹ ਤੇ ਚੱਲ
ਵਨ।
ਤੂੰ ਪੈਸੇ ਲੈਣ ਗਿਆ ਸੀ?
ਨਹੀਂ ਵਨ।
ਖਬਰਦਾਰ ਜੇ ਹੁਣ ਗਿਆ ਪੈਸੇ ਲੈਣ ਤੇ।
ਮੈਂ ਲਿਆਂਦੇ ਆ ਪੈਸੇ ਤੇ ਮੈਂ ਮੋੜ ਦੂੰਗਾ।
ਬੜੇ ਤੂੰ ਮੋੜਨੇ ਆ।
ਮੋੜ ਦੂੰਗਾ ਨਹੀਂ ਨਿਕਲੇ ਸਹੀ।
ਤੀਜੀ ਵਾਲੀ ਆ ਗਈ ਉਹਨੇ ਤੈਨੂੰ।
ਆਇਆ ਆ ਕੁਰਸੀ ਲਾ ਕੇ ਨਹੀਂ ਤੇ ਮੈਨੂੰ ਇੰਨੇ।
ਵਨ।
ਜੇ ਮੈਂ ਮਾੜੇ ਕੰਮ ਕਰਨ ਡਿਆ ਵਾਂ ਤਾਂ ਵੀ ਤੁਹਾਨੂੰ ਚੰਗਾ ਨਹੀਂ ਲੱਗਦਾ।
ਮੇਰੀ ਗੱਲ ਸੁਣ, ਹੁਣ ਕਰਨੀ ਆ ਹੱਲ, ਏਟੀਐਮ ਤੇ ਤੋੜ ਦੇਣਾ ਮੈਂ।
ਇਹ ਟੀਮਾਂ ਤੇ ਤੋੜ ਦੇਣਾ ਤੇ।
ਵਨ।
ਮੈਂ ਕਰਤਾ ਮਨਾ, ਜਾਵੀਂ ਹੁਣ ਲੈ ਕੇ ਆਈ ਤੂੰ। ਜਿਹੜਾ ਪਖੰਡ ਫੜਿਆ।
ਕੋਈ ਗੱਲ ਨਹੀਂ, ਮੈਂ ਫੁੱਫੜ ਕੋਲ ਲੈ ਆਉਂਗਾ।
ਫੁੱਫੜ ਕੋ ਲੈ ਆਉਂਗਾ।
ਫੁੱਫੜ ਹੀ ਕਿਹਾ ਮੈਂ, ਫੁੱਫੜ ਝੂਠ ਨਾ ਮਾਰੀ, ਮਾਸਟਰ ਝੂਠ ਨਾ ਮਾਰੀ, ਕੀ ਕਿਹਾ?
ਫੁੱਫੜ।
ਭਾਈ ਗਲਤੀ ਤੇ ਲਵਲੀ ਦੀ ਹੈ ਨਾ, ਇਹਨੇ ਸਾਨੂੰ ਪੈਸੇ ਦਿੱਤੇ, ਸਾਡੇ ਕੋਲ ਪੈਸੇ ਵੀ ਹੈ ਨਹੀਂ ਸਮਾਨ ਸਮੂਨ ਲਿਆਉਣ ਲਈ, ਉਧਰੋਂ ਆਪਾਂ ਨਸ਼ੇ ਦੇ ਲਹਿ- ਲਹਿਰ 'ਚ ਹੈਗੇ ਸੀ।
ਹੈਲੋ।
ਚੋਰੀ ਆਈ ਆ।
ਵਨ।
ਮੈਂ ਤੇਰੇ ਵੱਲ ਰਣਜੀਤ ਆਈ ਹੀ ਕੰਮ।
ਹਾਂਜੀ।
ਕੰਮ ਆਂਦੀ ਹਾਂਜੀ।
ਵਨ।
ਜਿਹੜੀ ਗੱਲ ਤੂੰ ਮੈਨੂੰ ਕਹੀ ਸੀ ਨਾ, ਹੁਣ ਮੈਂ ਗੱਲ ਮੰਨ ਲਈ ਹੈ ਤੇਰੀ।
ਠੀਕ।
ਕੀ ਠੀਕ ਵਨ।
ਮੇਰੀ ਗੱਲ- ਰਣਜੀਤ, ਜੇ ਤੂੰ ਸਲਾਹ ਦਿੱਤੀ ਸੀ ਨਾ ਮੈਨੂੰ, ਹੁਣ ਮੈਨੂੰ ਮੰਨਣ ਚ ਆ ਗਈ ਆ।
ਕਿਹੜੀ ਗੱਲ ਚਾਚੀ ਜੀ ਸਲਾਹ?
ਉਹੀ ਤੂੰ ਕਹੀ।
ਚੱਲ ਕਿਹੜੀ ਗੱਲ?
ਇਹ ਕਿਹੜੀ ਗੱਲ ਚਾਚੀ ਜੀ ਚਲਾ?
ਕਿਹੜੀ ਸਲਾਹ ਚਾਚੀ ਜੀ ਕਹਿਣਾ ਸੀ?
ਵਨ।
ਉਹ ਤਾਂ ਗੱਲ ਆ ਚਾਚੀ ਜੀ, ਤਾਂ ਹੀ ਤੇ ਤੁਹਾਨੂੰ ਮੈਂ ਆਖਿਆ ਸੀ ਨਾ ਕਿ ਚੱਲ ਬੁਢਾਪੇ ਵਿੱਚ ਤੁਹਾਡੇ ਕੰਮ ਆ ਜੂਗੀ ਪੈਨਸ਼ਨ। ਪੈਸੇ ਜਿੰਨੇ ਸਾਂਭ ਹੈ।
ਚੱਲ ਵਧੀਆ।
ਬੁਢਾਪੇ ਚ ਹਮ ਦੀ ਪੈਨਸ਼ਨ ਬੁਢਾਪੇ ਨਹੀਂ, ਬੁਢਾਪੇ ਚ।
ਪੈਸੇ। ਬੁਢਾਪੇ।
ਹਾਂ ਬੜਾ।
ਵਨ।
ਮੈਂ ਵੀ ਚਾਚੀ ਜੀ ਇਹ ਸੋਚਿਆ।
ਵਨ।
ਜਿਹੜੀ ਤੂੰ ਮੈਨੂੰ ਗੱਲ ਕਹੀ ਸੀ ਨਾ, ਹੁਣ ਉਹ ਗੱਲ ਮੈਂ ਕਰਨ ਲੱਗੀ ਆ।
ਕਿਹੜੀ ਚਾਚੀ ਜੀ ਗੱਲ?
ਵਨ।
ਰੁਪਿੰਦਰ ਨਾਮ ਚੰਗਾ ਸਮਝਦੀ ਰਹੀ ਹੈ ਪਹਿਲੋਂ, ਤੇ ਹੁਣ ਉਹ ਰੁਪਿੰਦਰ ਕਿਹੜੀ ਉਹਦੀ ਮੰਨਦੀ ਰਹੀ ਆ ਪਹਿਲੋਂ?
ਵਨ।
ਜੇ ਮੰਨ ਲੈਂਦੀ ਕਰਦੀ ਤੇ ਨਾ ਇਦਾਂ ਹਾਂ ਕੁਛ ਹੁੰਦਾ।
ਵਨ।
ਰੁਪਿੰਦਰ ਕਿਹੜੀ ਉਹਦੀ ਮੰਨਦੀ ਰਹੀ ਪਹਿਲੋਂ ਵੀ ਜੇ ਇਹ ਮੰਨੇ ਹੁਣ, ਜਿੱਦਾਂ ਦੇ ਕੰਮ ਕਰਦੀ ਰਹੀ ਆ ਤਾਂ ਹੀ ਤੇ ਇਦਾਂ ਖਾਂਦਾ ਪੀਂਦਾ ਰਿਹਾ ਹੁਣ।
ਉਹ ਗੱਲ ਦਲਜੀਤ ਦੀ ਆ।
ਹਾਂ।
ਇਹਦੀ ਆ।
ਵੀ ਦਲਜੀਤ ਇਹ ਵਨ।
ਰੁਪਿੰਦਰ ਦੀ ਕਿੱਥੋਂ ਨੇ ਮੰਨਣੀ ਆ? ਅੱਗੇ ਕਿੰਨੀ ਬੇਇੱਜ਼ਤੀ ਕਰਦੀ ਰਹੀ ਹੈ ਦਲਜੀਤ ਦੀ, ਤੇ ਦਲਜੀਤ ਦੀ ਮੰਨਦੀ ਆ ਫਿਰ ਉਹ? ਹੁਣ ਗਲਤ ਹੋ ਗਈ ਫਿਰ।
ਦਲਜੀਤ।
ਵਨ।
ਆਹ ਦੱਸੋ ਮੈਨੂੰ, ਆ ਏਟੀਐਮ ਮੰਮੀ ਦਾ ਇੱਥੋਂ ਕਿੱਥ ਆਹ ਕੀ ਹਿਸਾਬ ਕਿਤਾਬ ਆ ਦੀਦੀ?
ਵਨ।
ਰੁਪਿੰਦਰ, ਤੇਰੀ ਮੰਮੀ ਆਈ ਸੀ ਇੱਥੇ, ਰਹਿ ਗਿਆ ਹੋਣਾ ਉਹਨਾਂ ਦਾ।
ਨਹੀਂ, ਰਹਿ ਨਹੀਂ ਗਿਆ ਦੀਦੀ, ਇਦਾਂ ਕਿੱਦਾਂ ਰਹਿ ਜੂਗਾ ਦੱਸ ਏਟੀਐਮ? ਇਹ ਕੋਈ ਭੁੱਲਣ ਵਾਲੀ ਚੀਜ਼ ਵਾ?
ਲੈ ਚਾਚੀ ਤੇ ਚਲ ਗਈ ਆ। ਏਟੀਐਮ ਮੈਂ ਇੱਥੇ ਰੱਖ ਦਿੰਨੀ ਆ ਤੇ ਮੈਂ ਨਾ ਰੁਪਿੰਦਰ ਨੂੰ ਕਰਨੀ ਆ ਫੋਨ, ਤੇ ਰੁਪਿੰਦਰ ਆਉਂਦੀ ਆ ਨਾ ਤੇ ਆਪੇ ਏਟੀਐਮ ਵੇਖੂਗੀ।
ਵਨ।
ਮੰਮੀ।
ਕੀ ਗੱਲ ਆ ਰੁਪਿੰਦਰ?
ਨਹੀਂ, ਗੱਲ ਗੁੱਲ ਕਾਦੀ ਹੋਣੀ ਆ?
ਹੂੰ।
ਤੇ ਏਟੀਐਮ ਤੁਸੀਂ ਉਹਨੂੰ ਫੜਾ ਕੇ ਆਏ ਆ ਗਵਾਂਢਣ ਨੂੰ।
ਉਹ ਕਿੰਨੇ ਤੂੰ ਲੈ।
ਰੁਪਿੰਦਰ, ਪਿਆਰ ਤੁਹਾਡੇ ਆਪਸ ਵਿੱਚ ਹੈ ਨਹੀਂ ਆ।
ਵਨ।
ਨਹੀਂ, ਪਿਆਰ ਤੁਹਾਡੇ ਆਪਸ ਵਿੱਚ ਹੈ ਨਹੀਂ ਆ ਤੇ ਇਹਦੇ ਚ ਮੇਰੀ ਕੀ ਗਲਤੀ?
ਵਨ।
ਇਹਨੂੰ ਕਿੱਥੋਂ ਪਤਾ ਲੱਗ ਗਿਆ ਏਟੀਐਮ ਦਾ? ਉਹ ਸ਼ਦੈਨ ਜੀ ਹੈ ਹੀ ਹਾਂ।
ਏਟੀਐਮ ਕਿਵੇਂ?
ਉਹ ਕਰਨਾ ਕਿਹੜੇ ਕੰਮ ਨੂੰ ਆ? ਜਾਇਦਾਦ ਨੂੰ ਮਾਰਨ ਦੇ ਜਾਇਦਾਦ। ਸੰਦੀਪ, ਜੋ ਸਰਪੰਚ ਨੇ ਮੈਨੂੰ ਦੱਸਿਆ ਨਾ, ਮੈਨੂੰ ਸੁਣ ਕੇ ਹੋ ਗਿਆ, ਮੇਰੇ ਤੇ ਬੈਠ ਥੱਲੋਂ ਜ਼ਮੀਨ।
ਜੇ ਤੂੰ ਜਾਣਾ ਸੀਗਾ ਤੇ ਮੈਨੂੰ ਦੱਸ ਕੇ ਜਾਂਦੀ, ਪੁੱਛਦੀ ਮੈਨੂੰ ਵੀ ਮੰਮੀ ਮੈਂ ਸਵਾ ਮਹੀਨਾ ਪੂਰਾ ਕਰਾਉਣਾ ਵਾ ਉੱਥੇ ਜਾ ਕੇ, ਤੇ ਮੈਂ ਨਾ ਕੋਈ ਗੱਲ ਕਰਦੀ ਤੇਰੇ ਨਾਲ, ਨਾ ਮੈਂ ਚਾਬੀ ਕੇ ਨਾਲ ਨਾਲ ਖੜਦੀ।
ਮੰਮੀ, ਮੇਰੀ ਗੱਲ ਸੁਣੋ, ਜਦੋਂ ਮੈਂ ਤੁਹਾਨੂੰ ਪੁੱਛਦੀ ਆ ਤੁਸੀਂ ਮੈਨੂੰ ਸਿੱਧੇ ਮੂੰਹ ਕੂੰਦੇ ਜੇ, ਤੇ ਮੈਂ ਤੇ ਫਿਰ ਪੁੱਛਣ ਵਾਲੇ ਨੂੰ ਪੁੱਛ ਕੇ ਹੀ ਗਈ ਸੀ। ਉਹਨੇ ਮੈਨੂੰ ਕਹਿਤਾ ਸੀ ਵੀ ਚੱਲ ਕੋਈ ਗੱਲ ਨਹੀਂ, ਚੱਲ ਜਾ ਤੂੰ, ਕਢਾਇਆ ਉਹਨਾਂ ਦਾ ਟਾਈਮ, ਤੇ ਫਿਰ ਕੀ ਹੋ ਗਿਆ ਜੇ ਮੈਂ ਚੱਲ ਗਈ ਆ? ਤੇ ਭੈਣ ਭਰਾ ਹੀ ਕੰਮ ਆਉਂਦੇ ਹੁੰਦੇ ਆ।
ਉਹ ਚਲੋ ਭੈਣ, ਜਿੰਨੀਆਂ ਗੱਲਾਂ ਕਰੀ ਜਾਣੀਆਂ ਨਾ ਉਹ ਵਧੀਆ।
ਸੰਦੀਪ ਸੰਦੀਪ ਵਾਲੀ ਕਿਹੜੀ ਗੱਲ ਸੀ ਮੈਨੂੰ ਫਿਰ?
ਉਹ ਚਲੋ ਭੈਣ, ਪਿਛਲੀਆਂ ਗੱਲਾਂ ਪੁੱਟਾਂਗੇ ਨਾ, ਠੀਕ ਨਹੀਂ।
ਤੁਸੀਂ ਕਹੋ ਨਾ ਵੀ ਰਲ।
ਕੀ?